ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome to Desi in Europe channel ਦੇ ਵਿੱਚ ਤੁਹਾਡਾ ਸਵਾਗਤ ਹੈ। ਬਾਈ, ਅੱਜ ਤੁਹਾਨੂੰ ਜਾਣਕਾਰੀ ਦਵਾਂਗੇ ਕਿ ਸਪੇਨ 'ਚ ਕੰਮ ਕਿਵੇਂ ਲੱਭੇ ਜਾਂਦੇ ਨੇ ਤੇ ਜਦੋਂ ਤੁਹਾਡੇ ਕੋਲ ਸਪੇਨ ਦੇ ਡਾਕੂਮੈਂਟ ਆ ਜਾਣ ਤਾਂ ਤੁਸੀਂ ਕਿੱਥੇ-ਕਿੱਥੇ ਜਾ ਕੇ ਕੰਮ ਅਪਲਾਈ ਕਰ ਸਕਦੇ ਹੋ, ਕੰਮ ਦੇ ਲਈ ਆਪਣੀ ਸੀਵੀ ਹੈ ਜਿਹੜੀ ਦੇ ਕੇ ਅਪਲਾਈ ਕਰ ਸਕਦੇ ਹੋ। ਤੁਹਾਨੂੰ ਸੀਵੀ ਦੇਣ ਤੋਂ ਬਾਅਦ ਫੋਨ ਆਊਗਾ ਜਾਂ ਫਿਰ ਜੋ ਵੀ ਐਕਟੀਵਿਟੀ ਹੁੰਦੀ ਹੈ, ਈਮੇਲ ਆਊਗੀ, ਤੁਹਾਨੂੰ ਇਨਫੋਰਮ ਕੀਤਾ ਜਾਊਗਾ ਕਿ ਤੁਹਾਡੀ ਲੋੜ ਹੈਗੀ ਹੈ ਜਾਂ ਫਿਰ ਨਹੀਂ ਹੈਗੀ। ਤੁਸੀਂ ਇੱਕ ਦੀ ਬਜਾਏ ਜਿੱਥੇ ਤੁਹਾਡਾ ਦਿਲ ਕਰੇ, ਜਿਹੜੇ ਕੰਮ ਦਾ ਤੁਹਾਡਾ ਐਕਸਪੀਰੀਅੰਸ ਹੈ, ਹਰੇਕ ਥਾਂ ਤੇ ਆਪਣਾ ਸੀਵੀ ਦੇ ਕੇ ਤੁਸੀਂ ਕੰਮ ਲੱਭ ਸਕਦੇ ਹੋ। ਇਹੀ ਚੀਜ਼ ਆਪਣੇ ਇੰਡੀਆ ਦੇ ਵਿੱਚ ਵੀ ਅੱਜ ਕੱਲ੍ਹ ਚੱਲੀ ਹੋਈ ਹੈ। ਪਹਿਲਾਂ ਤਾਂ ਬਾਈ ਫੇਸ ਆਪਾਂ ਪੁੱਛ ਕੇ ਆਉਂਦੇ ਹੁੰਦੇ ਸੀਗੇ, ਪਰ ਅੱਜ ਕੱਲ੍ਹ ਐਪਲੀਕੇਸ਼ਨਾਂ ਵੀ ਹੋ ਰੱਖੀਆਂ ਨੇ, ਜਿਵੇਂ ਇਨਡੀਡ ਐਪਲੀਕੇਸ਼ਨ ਇੰਡੀਆ ਦੇ ਵਿੱਚ ਚੱਲੀ ਹੋਈ ਹੈ, ਉਹ ਤੋਂ ਆਪਾਂ ਜੌਬ ਸਰਚ ਕਰ ਸਕਦੇ ਹਾਂ। ਇੱਥੇ ਇੱਥੇ ਵੀ ਐਪਲੀਕੇਸ਼ਨਾਂ ਚੱਲੀਆਂ ਹੋਈਆਂ, ਉਹਨਾਂ ਤੋਂ ਵੀ ਜੌਬ ਆਪਾਂ ਸਰਚ ਕਰ ਸਕਦੇ ਹਾਂ। ਪਰ ਇੱਕ ਜਾ ਇੱਕ ਹੁੰਦਾ ਤੁਹਾਨੂੰ ਡੀਲਰ ਜੌਬ ਤੇ ਲਵਾਉਂਦਾ, ਇੱਕ ਹੁੰਦਾ ਤੁਸੀਂ ਖੁਦ ਜਾ ਕੇ ਉਸ ਏਜੰਸੀ 'ਚ ਉਸ ਤੁਸੀਂ ਆਪਦਾ ਬਾਇਓ ਡਾਟਾ ਦੇ ਕੇ ਆਉਣੇ ਹੋ, ਜਿੱਥੇ ਤੁਹਾਨੂੰ ਲੱਗਦਾ ਕਿ ਮੈਂ ਸਿੱਧਾ ਗੱਲ ਕਰਾਂ, ਮੈਂ ਕਿਸੇ ਡੀਲਰ ਥਰੂ ਗੱਲ ਨਾ ਕਰਾਂ। ਤੇ ਅਸੀਂ ਅੱਜ ਚੱਲੇ ਆ ਉਸੇ ਤਰ੍ਹਾਂ ਨਾਲ ਅਪਲਾਈ ਕਰਨ ਵਾਸਤੇ। ਇੱਕ ਫੈਕਟਰੀ ਹੈ ਇੱਥੇ। ਮੇਰੇ ਨਾਲ ਮੇਰੇ ਵੱਡੇ ਬਾਈ ਦਵਿੰਦਰ ਨੇ, ਇਹ ਇੱਥੇ ਅਠਾਰਾਂ ਵੀਹ ਸਾਲ ਤੋਂ ਸਪੇਨ ਦੇ ਵਿੱਚ ਰਹਿੰਦੇ ਨੇ। ਬਾਈ ਦਾ ਬਹੁਤ ਵਧੀਆ ਐਕਸਪੀਰੀਅੰਸ ਹੈ। ਮੈਂ ਬਾਈ ਦੇ ਨਾਲ ਚੱਲਿਆ ਹੋਇਆ ਅੱਜ ਫੈਕਟਰੀ ਦੇ ਵਿੱਚ ਆਪਣਾ ਸੀਵੀ ਦੇਣ ਵਾਸਤੇ। ਸੋ ਸੀਵੀ ਦੇਵਾਂਗੇ, ਫਿਰ ਫੈਕਟਰੀ ਵਾਲੇ ਸਾਨੂੰ ਫੋਨ ਕਰਨਗੇ, ਨਹੀਂ ਕਰਨਗੇ, ਉਹ ਬਾਅਦ ਦੀਆਂ ਗੱਲਾਂ ਨੇ। ਅਸੀਂ ਕਈ ਫੈਕਟਰੀਆਂ ਦੇ ਵਿੱਚ ਸੀਵੀ ਦੇ ਕੇ ਅਪਲਾਈ ਕਰਾਂਗੇ। ਸੈਲਰੀ ਹੈ ਜਿਹੜੀ, ਸੈਲਰੀ ਦਾ ਵੀ ਤੁਹਾਨੂੰ ਦੱਸਦੇ ਹਾਂ ਕਿੰਨੀ ਕੁ ਸੈਲਰੀ ਹੁੰਦੀ, ਕਿੰਨੀ ਕੁ ਸੈਲਰੀ ਹੋ ਸਕਦੀ ਹੈ ਦਵਿੰਦਰ ਭਾਜੀ?
ਨੈਟ ਹੋ ਸਕਦੀ ਹੈ ਪੰਦਰਾਂ ਸੌ ਯੂਰੋ, ਬਰੂਤੋ ਹੋ ਸਕਦੀ ਹੈ ਸੋਲਾਂ ਸੌ ਯੂਰੋ ਤੋਂ ਜਿੱਦਾਂ ਇਹ ਵਿਦ ਟੈਕਸ।
With tax. ਤੇ ਬਾਈ ਜੀ ਇੰਨੀ ਕੁ ਸੈਲਰੀ ਹੋਊਗੀ ਇੰਡੀਆ ਦੇ ਹਿਸਾਬ ਨਾਲ, ਜੋ ਮਾਰਕੀਟ ਇੰਡੀਆ ਇੰਡੀਆ ਦਾ ਰੇਟ ਚੱਲਿਆ ਹੈ ਯੂਰੋ ਦਾ, ਉਸ ਹਿਸਾਬ ਨਾਲ ਤੁਸੀਂ ਇਹਨੂੰ ਮਲਟੀਪਲਾਈ ਜਾਂ ਉਸ ਤੋਂ ਬਾਅਦ ਜਿਹੜੀ ਅਗਲੀ ਗੱਲ ਹੈ, ਇਹ ਇਹਨਾਂ ਦਾ ਜਿਹੜਾ ਰੂਲ ਹੈਗੀ, ਦੋ ਦਿਨ ਹੁੰਦੀ ਹੈ ਛੁੱਟੀ, ਸੈਟਰਡੇ ਸੰਡੇ ਛੁੱਟੀ ਹੁੰਦੀ। ਜੇ ਤੁਸੀਂ ਲਾਣਾ ਵੀ ਚਾਹੁੰਦੇ ਹੋ ਉਹ ਦਿਨ ਵੀ ਲਾ ਸਕਦੇ ਹੋ। ਉਹਨਾਂ ਦੀ ਕਿੰਨੀ ਦਿਹਾੜੀ ਦਿੰਦੇ ਆ ਬਾਈ ਦੇ?
ਇੱਕ ਸੌ ਅੱਠ ਯੂਰੋ।
ਇੱਕ ਦਿਨ ਦੇ?
ਜੀ, ਬਾਰਾਂ ਘੰਟੇ ਦੀ।
ਓਕੇ, ਬਾਰਾਂ ਘੰਟੇ ਦੇ ਇੱਕ ਸੌ ਅੱਠ ਯੂਰੋ, ਉਹ ਵੀ ਤੁਸੀਂ ਨਾਲ ਜੋੜ ਸਕਦੇ ਹੋ ਪੰਦਰਾਂ ਸੌ ਦੇ ਵਿੱਚ। ਜੇ ਤੁਸੀਂ ਸੈਟਰਡੇ ਸੰਡੇ ਮੰਨ ਲਓ ਵੀ ਪੂਰੇ ਮਹੀਨੇ 'ਚ ਚਾਰ ਦਿਨ ਹੋਣਗੇ, ਚਾਰ ਹੁੰਦੇ ਨੇ ਸੈਟਰਡੇ?
ਨਹੀਂ, ਵੀਕ 'ਚ ਪੰਜ ਦਿਨ ਪਲੱਸ ਇੱਕ ਦਿਨ ਦਾ ਓਵਰਟਾਈਮ ਹੁੰਦਾ ਵੇ ਬਾਰਾਂ ਘੰਟੇ ਦਾ।
ਪੰਜ, ਮਤਲਬ ਕਿ ਪੂਰਾ ਮਹੀਨੇ 'ਚ ਹਰੇਕ ਸੈਟਰਡੇ ਨਹੀਂ ਕਰ ਸਕਦਾ ਬੰਦਾ।
ਹਰ ਇੱਕ ਸੈਚਰਡੇ ਲਗਾ ਸਕਦਾ ਜੇ ਮਾਲਕ ਕਵੇ, ਪਰ ਪੰਜ ਛੁੱਟੀਆਂ ਹੈਗੀਆਂ, ਇੱਕ ਡੇ ਆਫ ਹੋਏਗਾ, ਇੱਕ ਦਿਨ ਤੁਸੀਂ ਓਵਰਟਾਈਮ ਲਗਾਉਣਾ ਚਾਹੁੰਦੇ ਬਾਰਾਂ ਘੰਟੇ ਦਾ ਇਕੱਠਾ ਇੱਕ ਸੌ ਅੱਠ ਯੂਰੋ ਸੈਲਰੀ ਹੋਏਗੀ, ਉਹ ਓਵਰਟਾਈਮ ਦੇ ਪੈਸੇ ਆਉਣਗੇ।
ਓਕੇ ਓਕੇ।
ਜੀ।
ਤੇ ਤੁਸੀਂ ਇਸ ਹਿਸਾਬ ਨਾਲ ਨਾ ਲਾ ਕੇ ਚਾਰ ਪੈਸੇ ਵੱਧ ਜੋੜ ਸਕਦੇ ਹੋ। ਜੇ ਤੁਹਾਡੇ ਕੋਲ ਲਾਇਸੈਂਸ ਹੈ, ਤੁਸੀਂ ਆਪਣੀ ਗੱਡੀ ਪਰਚੇਜ਼ ਕਰ ਸਕਦੇ ਹੋ ਲਾਇਸੈਂਸ ਥਰੂ। ਆਪਣੀ ਗੱਡੀ ਆਪਣੇ ਘਰੋਂ ਲੈ ਕੇ ਉਹ ਥਾਵਾਂ ਤੇ ਜਾ ਸਕਦੇ ਹੋ ਜਿੱਥੇ ਤੁਸੀਂ ਕੰਮ ਜਿੱਥੇ ਤੁਹਾਨੂੰ ਕੰਮ ਮਿਲਦਾ ਹੈ। ਤੇ ਕਈ ਮੁੰਡੇ ਹੁੰਦੇ ਆ ਜਿਨ੍ਹਾਂ ਕੋਲ ਲਾਇਸੈਂਸ ਨਹੀਂ ਹੈਗਾ ਜਾਂ ਫਿਰ ਗੱਡੀ ਨਹੀਂ ਹੈਗੀ, ਉਹ ਫਿਰ ਟਾਈ ਅਪ ਕਰ ਲੈਂਦੇ ਆ ਨਾਲ ਦੇ ਹੋਰ ਮੁੰਡਿਆਂ ਨਾਲ। ਹੋਰ ਮੁੰਡੇ ਜਿਵੇਂ ਕਿ ਜਿਹਦੀ ਕੋਲ ਗੱਡੀ ਹੈ, ਉਹ ਲੈ ਕੇ ਜਾ ਰਿਹਾ ਹੈ, ਉਹਦੇ ਨਾਲ ਬੈਠ ਜਾਣਾ। ਪੰਜ ਛੇ ਮੁੰਡੇ ਇਕੱਠੇ ਜਾਂਦੇ ਆ, ਫਿਰ ਗੱਡੀ ਦੇ ਵਿੱਚ ਬਹਿ ਕੇ ਆਪਣਾ ਆਪਣਾ ਇੱਕ ਟਾਈਮ ਟੇਬਲ ਹੁੰਦਾ ਹੈ ਤੇ ਉਹ ਟਾਈਮ ਟੇਬਲ ਦੇ ਹਿਸਾਬ ਨਾਲ ਸਾਰੇ ਇੱਕ ਗੱਡੀ ਦੇ ਵਿੱਚ ਆਪਣੇ ਪਿੰਡੋਂ ਜਾਂ ਸ਼ਹਿਰੋਂ ਜਿੱਥੋਂ ਜਾਣਾ ਹੈ, ਉੱਥੋਂ ਬਹਿ ਕੇ ਆਪਣੇ ਕੰਮ ਤੇ ਜਾ ਕੇ ਲੱਗ ਜਾਂਦੇ ਆ। ਉਸ ਤੋਂ ਬਾਅਦ ਜਿਹੜੀ ਵੱਡੀ ਅਪਡੇਟ ਇਹਦੇ ਵਿੱਚ ਇਹ ਆਉਂਦੀ ਆ ਵੀ ਜੇ ਤੁਸੀਂ ਫੈਕਟਰੀਆਂ 'ਚ ਨਹੀਂ ਕੰਮ ਕਰਨਾ, ਤੁਸੀਂ ਲੋਕਲ ਤੁਹਾਡੇ ਪਿੰਡ ਜਾਂ ਤੁਹਾਡੇ ਸ਼ਹਿਰ 'ਚ ਕੰਮ ਕਰਨਾ, ਤੁਸੀਂ ਉੱਥੇ ਵੀ ਸੀਵੀ ਵੰਡ ਕੇ ਕੰਮ ਲੱਭ ਸਕਦੇ ਹੋ ਜਦੋਂ ਤੁਹਾਡੇ ਕੋਲ ਡਾਕੂਮੈਂਟ ਨੇ। ਵਿਦਆਊਟ ਡਾਕੂਮੈਂਟ ਕੰਮ ਮਿਲਣ ਦੇ ਚਾਂਸ ਹੈ ਜਿਹੜੇ ਬਹੁਤ ਘੱਟ ਨੇ, ਮਿਲਦੇ ਨੇ ਪਰ ਉਹ ਫੇਰ ਵੀ ਰਿਸਕੀ ਤਾਂ ਰਿਸਕੀ ਹੈ, ਪੈਸੇ ਵੀ ਘੱਟ ਮਿਲਦੇ ਆ, ਕੰਮ ਵੀ ਵੱਧ ਲੈਂਦੇ ਆ। ਫੈਕਟਰੀਆਂ ਦਾ ਇਹ ਫਾਇਦਾ ਵੀ ਦੋ ਦਿਨ ਦੀ ਛੁੱਟੀ ਹੁੰਦੀ ਹੈ। ਤੇ ਤੁਸੀਂ ਵੀ ਵੀਡੀਓ ਨੂੰ ਸਾਰੇ ਮਿੱਤਰ ਦੋਸਤਾਂ ਤੱਕ ਅੱਗੇ ਸ਼ੇਅਰ ਕਰੋ ਕਿ ਸਪੇਨ ਦੇ ਵਿੱਚ ਕੰਮ ਕਿਵੇਂ ਲੱਭੇ ਜਾਂਦੇ ਨੇ, ਕਿੰਨੀ ਸੈਲਰੀ ਹੁੰਦੀ ਹੈ ਕੰਮ ਦੀ ਤੇ ਕਿਹੋ ਜਿਹੇ ਕੰਮ ਹੁੰਦੇ ਨੇ। ਅੱਜ ਅਸੀਂ ਚੱਲੇ ਹਾਂ ਧਾਗੇ ਵਾਲੀ ਫੈਕਟਰੀ 'ਚ ਆਪਣਾ ਸੀਵੀ ਦੇਣ ਵਾਸਤੇ ਤੇ ਦੇਖਦੇ ਹਾਂ।
ਪਹੁੰਚ
ਪਹੁੰਚ ਗਏ ਹਾਂ।
ਜੀ।
ਹਾਂ,
ਪਹਿਲੇ ਆਪਾਂ ਪੈਕਿੰਗ ਵਾਲੀ ਫੈਕਟਰੀ 'ਚ ਆਉਂਦੇ ਹੋਏ ਧਾਗੇ ਵਾਲੀ 'ਚ ਹੋ ਜਾਂਗੇ।
ਓਕੇ, ਇੱਥੇ ਦੋ ਨੇ ਹੈ।
ਠੀਕ ਹੈ, ਦੋ ਪੈਂਦੀਆਂ ਜੀ। ਇਹ ਸਾਰਾ ਏਰੀਆ ਇੰਡਸਟਰੀ ਏਰੀਆ ਸਾਰਾ।
ਓਕੇ, ਇੱਥੇ ਬਾਈ ਜੀ ਕਈ ਫੈਕਟਰੀਆਂ ਨੇ, ਹੋ ਸਕਿਆ ਦੋ ਤੋਂ ਵੱਧ ਚ ਵੀ ਸੀਵੀ ਦੇ ਕੇ ਆਵਾਂਗੇ। ਸੋ ਫਿਲਹਾਲ ਆਪਾਂ ਚੱਲੇ ਆ ਧਾਗੇ ਵਾਲੀ ਤੇ ਕਿਹੜੀ ਕਹਿੰਦੇ ਹੋ ਬਾਈ?
ਪੈਕਿੰਗ ਵਾਲੀ।
ਪੈਕਿੰਗ ਦੀ ਫੈਕਟਰੀ, ਤੇ ਉਹ ਸੀਵੀ ਦੇਵਾਂਗੇ। ਉੱਥੋਂ ਦਾ ਜੋ ਜੋ ਪ੍ਰੋਸੈਸ ਹੋਊਗਾ, ਸਾਨੂੰ ਜੋ ਜੋ ਦੱਸਿਆ ਜਾਊਗਾ, ਅਸੀਂ ਤੁਹਾਨੂੰ ਸਾਰਾ ਵੀਡੀਓ ਦੇ ਵਿੱਚ ਡਿਟੇਲ ਦੇ ਵਿੱਚ ਦੱਸਦੇ ਰਵਾਂਗੇ। ਉਦੋਂ ਤੱਕ ਤੁਸੀਂ ਵੀਡੀਓ ਨਾਲ ਜੁੜੇ ਰਹੋ। ਤੇ ਪਾ ਦੇਣਾ ਇਹਨਾਂ ਦੇ ਲੈਟਰ ਬਾਕਸ ਹੈ ਜਿਹੜਾ ਸੀਵੀ ਬਾਕਸ ਬਣਾਇਆ ਹੈ, ਕੋਰੀਕੁਲਮ ਲਿਖਿਆ ਹੋਇਆ, ਇਹਦਾ ਮਤਲਬ ਹੈ ਬਈ ਤੁਹਾਡਾ ਸੀਵੀ ਜਾਂ ਬਾਇਓਡਾਟਾ ਜੋ ਵੀ ਹੈ ਇਨਫੋਰਮੇਸ਼ਨ। ਤੇ ਹੁਣ ਆਪਾਂ ਇੱਥੇ ਪਾ ਦੇਵਾਂਗੇ। ਆਪਾਂ ਆਫਿਸ ਦੇ ਵਿੱਚ ਗਏ ਸੀ, ਇਹਨਾਂ ਦੇ ਆਫਿਸ ਵਾਲਿਆਂ ਨੇ ਬੋਲਿਆ ਕਿ ਤੁਸੀਂ ਇੱਥੇ ਪਾਓ। ਤੇ ਇਹ ਚੀਜ਼ ਜਿਵੇਂ ਨਾ ਆਪਾਂ ਉਹ ਵੰਡਦੇ ਹੁੰਦੇ ਆ ਨਾ, ਪੇਪਰ ਵੰਡਦੇ ਹੁੰਦੇ ਆ, ਉਸ ਤਰ੍ਹਾਂ ਦਾ ਇੱਕ ਬਾਕਸ ਹੈਗਾ, ਆਪਣੇ ਇੰਡੀਆ ਵੀ ਹੁੰਦਾ ਹਰੇਕ ਘਰਾਂ ਦੇ ਵਿੱਚ, ਉਸ ਤਰ੍ਹਾਂ ਇਹਦੇ ਵਿੱਚ ਆਪਾਂ ਪਾਤਾ। ਤੇ ਹੁਣ ਇਹਨਾਂ ਨੇ ਆਪਾਂ ਨੂੰ ਫੋਨ, ਮੈਸੇਜ, ਈਮੇਲ ਜੋ ਵੀ ਇਹ ਕਰਨਾ ਹੈ ਤੇ ਆਪਣਾ ਸੀਵੀ ਦੇਖ ਕੇ ਹੀ ਕਰਨਾ ਹੈ। ਆ ਇੱਥੇ ਦਾ ਸਿਸਟਮ ਹੈ ਬਾਈ, ਟਰਾਲੇ ਟਰੂਲੇ ਨੇ। ਇਹ ਮੀਟ ਦੀ ਪੈਕਿੰਗ ਵਾਲੀ ਫੈਕਟਰੀ ਬਾਈ, ਪੈਕਿੰਗ ਤੋਂ ਬਾਅਦ ਆ ਟਰਾਲੇ ਟਰੂਲਿਆਂ 'ਚ ਜਿਹੜਾ ਅਪਲੋਡ ਕੀਤਾ ਜਾਂਦਾ ਸਮਾਨ, ਫਿਰ ਇੱਥੋਂ ਅੱਗੇ ਏਜੰਸੀਆਂ ਨੂੰ ਦਿੱਤਾ ਜਾਂਦਾ ਹੈ, ਜਿਵੇਂ ਮਾਰਕੀਟਾਂ 'ਚ ਪਹੁੰਚਾਇਆ ਜਾਂਦਾ ਹੈ, ਸੁਪਰ ਮਾਰਕੀਟ ਹੋ ਗਈ, ਰੈਸਟੋਰੈਂਟ ਵਗੈਰਾ, ਵੱਡੇ ਵੱਡੀਆਂ ਫਰਮਾਂ ਤੇ ਪਹੁੰਚਾਇਆ ਜਾਂਦਾ ਹੈ।
ਸੁਪਰ ਮਾਰਕੀਟਸ, ਦੂਸਰੀ ਕੰਟਰੀ, ਯੂਰਪ ਦੀ ਕੰਟਰੀ।
ਹਾਂ, ਅਨਦਰ ਕੰਟਰੀ ਵੀ। ਆਹ ਟਰਾਲਾ ਦੇਖ ਲਓ ਤੁਸੀਂ, ਜਿਹੜਾ ਟਰਾਲਾ ਇਹ ਰੋਮ ਦਾ ਹੈ ਬਾਈ ਜੀ, ਇਟਲੀ ਦਾ ਟਰਾਲਾ ਹੈ। ਇੱਥੇ ਇਟਲੀ ਦਾ ਟਰਾਲਾ ਹੈ ਜਿਹੜਾ ਮੀਟ ਲੈਣ ਵਾਸਤੇ ਆਇਆ ਰੋਮ। ਬਾਈ ਜੀ ਇੱਕ ਆਹ ਫੈਕਟਰੀ ਹੈ ਸੈਲਵਾ ਫੈਲ ਕਰਕੇ, ਇਹ ਧਾਗੇ ਦੀ ਫੈਕਟਰੀ ਹੈ ਬਾਈ। ਇੱਥੇ ਵੀ ਆਪਾਂ ਜਿਹੜਾ ਸੀਵੀ ਦਿੱਤਾ ਹੈ ਤੇ ਇਹ ਵੀ ਆਪਾਂ ਨੂੰ ਇਨਫੋਰਮ ਕਰਕੇ ਦੱਸਣਗੇ। ਇਹ ਸਾਰਾ ਇੰਡਸਟਰੀਅਲ ਏਰੀਆ ਹੈ, ਇੱਥੇ ਸਾਰੀਆਂ ਫੈਕਟਰੀਆਂ ਨੇ। ਤੁਸੀਂ ਹਰ ਇੱਕ ਥਾਂ ਤੇ ਆਪਣਾ ਜਿਹੜਾ ਸੀਵੀ ਬਾਇਓਡਾਟਾ ਵੰਡ ਸਕਦੇ ਹੋ ਤੇ ਤੁਹਾਨੂੰ ਫਿਰ ਇਹ ਕਾਲ ਕਰਦੇ ਆ ਕੰਮ ਦੇ ਲਈ।
ਭਾਈ ਮੈਂ ਹਰੇਕ ਵੀਡੀਓ ਦੇ ਵਿੱਚ ਤੁਹਾਨੂੰ ਦੱਸਦਾ ਹੁੰਦਾ, ਇਹ ਲੋਕ ਝੰਡੇ ਨੂੰ ਬਹੁਤ ਪਿਆਰ ਕਰਦੇ ਨੇ। ਆ ਇੱਥੇ ਵੀ ਚੌਂਕ ਹੈ ਤੇ ਇੱਥੇ ਵੀ ਝੰਡਾ ਇਹਨਾਂ ਨੇ ਲਾਇਆ ਹੋਇਆ, ਜਿਵੇਂ ਕਿ ਕਹਿ ਸਕਦੇ ਹਾਂ ਆਪਣੇ ਬਹੁਤ ਰੇਅਰ ਚਾਂਸ ਹੈ ਕਿ ਝੰਡੇ ਲਾਉਣੇ ਆ। ਆਪਾਂ ਆਪਾਂ ਜ਼ਿਆਦਾਤਰ ਧਰਮਾਂ ਦੇ ਝੰਡੇ ਯੂਜ਼ ਕਰਦੇ ਹਾਂ, ਦੇਸ਼ ਦਾ ਝੰਡਾ ਪਿੱਛੇ ਰੱਖਦੇ ਹਾਂ, ਪਰ ਇਹ ਦੇਸ਼ ਦੇ ਝੰਡੇ ਨੂੰ ਪਿਆਰ ਕਰਦੇ ਵੀ ਹਮੇਸ਼ਾ ਦੇਸ਼ ਦਾ ਝੰਡਾ ਇਹਨਾਂ ਦੇ ਲੱਗਿਆ ਮਿਲੂਗਾ ਤੁਹਾਨੂੰ ਘਰਾਂ 'ਚ ਵੀ ਤੇ ਬਾਹਰ ਵੀ, ਚੌਂਕਾਂ ਦੇ ਵਿੱਚ ਵੀ, ਸਰਕਾਰੀ ਦਫ਼ਤਰਾਂ ਦੇ ਮੂਹਰੇ ਤਾਂ ਆਪਣੇ ਵੀ ਹੈਗਾ ਤੇ ਇੱਥੇ ਤਾਂ ਹੋਣਾ ਹੀ ਹੋਣਾ। ਇਹ ਦ੍ਰਿਸ਼ ਤੁਹਾਨੂੰ ਇੰਡੀਆ ਦੇ ਵਿੱਚ ਵੀ ਦੇਖਣ ਨੂੰ ਮਿਲ ਸਕਦੇ ਆ, ਉਹ ਪਹਾੜ। ਹਿਮਾਚਲ 'ਚ ਜਾਇਓ, ਤੁਹਾਨੂੰ ਸਾਰੀ ਇਹੋ ਜਿਹੀ ਲੋਕੇਸ਼ਨ ਮਿਲੂਗੀ। ਮੈਨੂੰ ਕਦੇ ਕਦੇ ਨਾ ਜਦੋਂ ਟਰੈਵਲ ਕਰਦਾ ਹੁੰਦਾ ਮੈਂ ਬੱਸ ਤੇ ਵੀ, ਟ੍ਰੇਨ ਤੇ ਵੀ ਜਾਂ ਫਿਰ ਕਾਰ ਤੇ, ਤਾਂ ਮੈਨੂੰ ਹਿਮਾਚਲ ਦਾ ਫੀਲ ਆਉਂਦਾ ਕਿ ਮੈਂ ਹਿਮਾਚਲ ਘੁੰਮ ਰਿਹਾ, ਕਿਉਂਕਿ ਪਹਾੜੀ ਏਰੀਆ ਟੋਟਲੀ ਹਿਮਾਚਲ ਦੀ ਫੀਲ ਦਵਾਉਂਦਾ ਹੈਗਾ। ਲੋ ਵੀ ਮਿੱਤਰੋ, ਹੁਣ ਇਹ ਜਿਹੜਾ ਆਪਾਂ ਆਪਣਾ ਰਿਜ਼ਿਊਮ ਸਾਰੇ ਪਾਸੇ ਵੰਡ ਆਏ ਆ ਤੇ ਉਸ ਤੋਂ ਬਾਅਦ ਆਪਾਂ ਨੂੰ ਕਾਲਿੰਗ ਆਊਗੀ, ਈਮੇਲ ਆਊਗੀ ਜਾਂ ਮੈਸੇਜ ਆਊਗਾ, ਕੁਛ ਵੀ ਆਉਂਦਾ ਤਾਂ ਆਪਾਂ ਉਹਦਾ ਰਿਪਲਾਈ ਕਰਕੇ ਉਹਨਾਂ ਨੂੰ ਜੋ ਵੀ ਹੈ ਗੱਲਬਾਤ ਕਰਨੀ ਹੈ, ਉਹਨਾਂ ਨੇ ਤਰੀਕ ਦੱਸਣੀ ਹੈ, ਆਪਾਂ ਨੂੰ ਸਾਰਾ ਕੁਝ ਦੱਸਣਾ ਹੈ, ਸੈਲਰੀ ਪੈਕੇਜ, ਤਰੀਕ, ਟਾਈਮ ਟੇਬਲ ਪੁੱਛਣਾ ਵੀ ਕਿਹੜਾ ਟਾਈਮ ਤੁਸੀਂ ਲੈਣਾ ਚਾਹੁੰਦੇ ਹੋ ਜੋਬ ਦਾ ਆਪਣੀ ਦਾ। ਤੇ ਜਦੋਂ ਇਹ ਚੀਜ਼ਾਂ ਆਉਂਦੀਆਂ ਨੇ ਉਦੋਂ ਵੀ ਮੈਂ ਹੋ ਸਕਿਆ ਤੁਹਾਡੇ ਨਾਲ ਇੱਕ ਵੀਡੀਓ ਬਣਾ ਕੇ ਸ਼ੇਅਰ ਕਰੂੰਗਾ। ਤੇ ਸਪੇਨ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਤੁਹਾਨੂੰ ਕੰਮ ਨੂੰ ਲੈ ਕੇ ਕੋਈ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ ਕਿ ਕਿਹੋ ਜਿਹੇ ਕੰਮ ਨੇ ਤੇ ਕਿਵੇਂ ਆਉਣਾ ਹੈ ਤੇ ਆ ਕੇ ਆਉਣ ਵਾਲੇ ਬੰਦੇ ਨੂੰ, ਫਰੈਸ਼ਰ ਨੂੰ ਕੀ ਕੀ ਚੀਜ਼ਾਂ ਕਰਨੀਆਂ ਪੈਣੀਆਂ, ਡਾਕੂਮੈਂਟ ਕਿਵੇਂ ਹਾਸਲ ਕਰਨੇ ਨੇ, ਤੇ ਉਹ ਸਾਰੀ ਇਨਫੋਰਮੇਸ਼ਨ ਮੈਂ ਤੁਹਾਨੂੰ ਕਿਸੇ ਅਲੱਗ ਵੀਡੀਓ ਦੇ ਵਿੱਚ ਦਵਾਂਗਾ ਕਿ ਤੁਹਾਡੇ ਲਈ ਮੈਂ ਇੱਕ ਵੀਡੀਓ ਬਣਾਵਾਂ, ਪੂਰੀ ਇਨਫੋਰਮੇਸ਼ਨ ਵਾਲੀ ਵੀਡੀਓ ਹੋਵੇ ਇੰਡੀਆ ਤੋਂ ਸਪੇਨ ਆਉਣ ਦੀ ਤੇ ਇੱਥੇ ਆ ਕੇ ਕੀ ਕੀ ਕੰਮ ਦੀ ਸਕਿੱਲ ਹੈ ਤੇ ਕਿੰਨੀ ਸੈਲਰੀ ਪੈਕੇਜ ਨੇ ਤੇ ਕਿਸ ਤਰ੍ਹਾਂ ਤੁਸੀਂ ਡਾਕੂਮੈਂਟ ਹਾਸਲ ਕਰ ਸਕਦੇ ਹੋ। ਟੋਟਲ ਵੀਡੀਓ, ਇੱਕ ਵੀਡੀਓ ਪੂਰਾ ਵੱਡਾ ਕਨਸੈਪਟ ਹੋਊਗਾ ਜਿਹੜਾ ਕਿ ਮੈਂ ਤੁਹਾਨੂੰ ਬਣਾ ਕੇ ਦਊਂਗਾ। ਜਿਹੜਾ ਜਿਹੜਾ ਮੇਰਾ ਵੀਰ ਵੀਡੀਓ ਦੇਖਦਾ ਹੈ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ ਤੇ ਇਨਫੋਰਮੇਸ਼ਨ ਨਾਲ ਭਰੀਆਂ ਹੋਈਆਂ ਵੀਡੀਓ ਤੁਹਾਨੂੰ ਮਿਲਿਆ ਕਰਨਗੀਆਂ ਪੂਰੇ ਯੂਰਪ ਦੀਆਂ, India, Spain, Germany, France, Portugal, Italy, ਸਾਰੇ ਦੇਸ਼ਾਂ ਦੀਆਂ ਤੁਹਾਨੂੰ ਇਨਫੋਰਮੇਸ਼ਨ ਦੀਆਂ ਵੀਡੀਓ ਆਪਾਂ ਸ਼ੇਅਰ ਕਰਦੇ ਰਵਾਂਗੇ। ਜਿਸ ਨੇ ਵੀ ਜਿਹੜੇ ਦੇਸ਼ ਦੀ ਇਨਫੋਰਮੇਸ਼ਨ ਲੈਣੀ ਹੈ, ਡਾਕੂਮੈਂਟ ਦੀ, ਕਿਸੇ ਵੀ ਚੀਜ਼ ਦੀ, ਉਹ ਥੱਲੇ ਕਮੈਂਟ ਬਾਕਸ ਦੇ ਵਿੱਚ ਮੈਸੇਜ ਕਰ ਸਕਦਾ ਹੈ। ਤੇ।